ਤੇ ਵੱਡੀ ਗੱਲ ਇਹ ਆ ਵੀ ਕਿਸ਼ਤਾਂ ਤੇ ਕੱਪੜਾ, ਇਲੈਕਟ੍ਰੋਨਿਕ ਦੀਆਂ ਚੀਜ਼ਾਂ ਮੈਂ ਕਿਸ਼ਤਾਂ ਤੇ ਸੁਣੀਆਂ ਸੀ ਤੇ ਕੱਪੜਾ ਪਹਿਲੀ ਵਾਰ ਸੁਣ ਰਹੇ ਹਾਂ।
ਪਿਓਰ ਕਰੇਪ ਦਾ ਆਰਟੀਕਲ ਦਿਖਾ ਦਿੰਦਾ ਵੀ ਜਿਨ੍ਹਾਂ ਨੇ ਪੱਚੀ ਪਚਾਨਵੇਂ, ਚੌਵੀ ਪਚਾਨਵੇਂ ਹੋਲਸੇਲ 'ਚ ਖਰੀਦਿਆ, ਉਹਨਾਂ ਨੂੰ ਇਸ ਦੁਕਾਨ ਤੇ ਮਿਲੂਗਾ ਵੀਰੇ ਸਤਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਪਿਓਰ ਹੈਂਡ ਵਰਕ ਦਾ ਪੀਸ।
ਹਾਂਜੀ, ਲਓ ਜੀ, ਪਿਓਰ ਹੈਂਡ ਵਰਕ ਦੇ ਸੂਟ ਵੀ ਬਹੁਤ ਸਹੀ ਰੇਟਾਂ ਤੇ ਮਿਲਣਗੇ।
ਹਾਂ,
ਰੇਟ ਸਾਰੇ ਆਪਾਂ ਦੱਸੇ ਰਹੇ ਹਾਂ ਵੀਡੀਓ ਦੇ ਵਿੱਚ।
ਮੈਂ ਕਹਿੰਦਾ ਵੀ ਤੁਸੀਂ ਹਿਸਾਬ ਲਾ ਲਓ ਵੀ ਭਾਜੀ, ਜਿਹਨੇ ਬਰੀ ਲੈਣੀ ਹੈ ਨਾ ਜਾਂ ਜਿਹਨੇ ਮਤਲਬ ਦੇਣ ਲੈਣ ਲੈਣਾ, ਉਹਨਾਂ ਦਾ ਫਾਇਦਾ ਹੀ ਹੋਣਾ ਭਾਜੀ।
ਹਾਂਜੀ ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਲੁਧਿਆਣੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਲੁਧਿਆਣੇ ਦੀ ਸੂਟਾਂ ਦੀ ਇੱਕ ਐਵੇਂ ਦੀ ਦੁਕਾਨ ਦਿਖਾਵਾਂਗੇ ਜਿੱਥੋਂ ਤੁਸੀਂ ਬਹੁਤ ਸਹੀ ਰੇਟਾਂ ਤੇ ਸੂਟ ਲੈ ਸਕਦੇ ਹੋ ਵਿਆਹ ਸ਼ਾਦੀਆਂ ਵਾਸਤੇ ਜਾਂ ਤੁਸੀਂ ਆਪਣਾ ਨਵਾਂ ਕੰਮ ਸ਼ੁਰੂ ਕਰਨਾ। ਬਹੁਤ ਹੀ ਸਹੀ ਰੇਟਾਂ ਤੇ ਹੋਲਸੇਲ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜਾ ਉਹ ਕੱਪੜਾ ਇੱਥੋਂ ਮਿਲੂ। ਸਾਰੇ ਸੂਟਾਂ ਦੀ ਕਲੈਕਸ਼ਨ ਅੱਜ ਆਪਾਂ ਇਹਨਾਂ ਦੀ ਤੁਹਾਨੂੰ ਦਿਖਾਉਂਦੇ ਆ। ਇੱਧਰ ਪਿੱਛੇ ਜਿਹੜਾ ਇਹ ਹੈਗਾ J M D mall, J M D mall ਸ਼ਹਿਰ ਲੁਧਿਆਣੇ ਦੇ ਵਿੱਚ ਹੈ, ਰੇਲਵੇ ਸਟੇਸ਼ਨ ਦੇ ਨੇੜੇ, ਮਿਸ਼ਾ ਟੈਕਸ ਫੈਬ। ਤੇ ਇਹਨਾਂ ਦੀ ਸ਼ਾਪ ਸਾਰੀ ਦਿਖਾਉਣੇ ਆ, ਸਾਰੀ ਕਲੈਕਸ਼ਨ ਦਿਖਾਉਣੇ ਆ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਆ ਜੀ ਆਪਾਂ। ਇਹ ਇੱਧਰ J M D ਮਾਲ ਹੈ ਜੀ, ਸ਼ਹਿਰ ਲੁਧਿਆਣੇ ਦੇ ਵਿੱਚ, ਰੇਲਵੇ ਸਟੇਸ਼ਨ ਦੇ ਨੇੜੇ ਹੈ। ਇੱਧਰਲੀ ਸਾਈਡ ਜਿਹੜਾ ਉਹ ਰੇਲਵੇ ਸਟੇਸ਼ਨ ਹੈ, ਸਾਹਮਣੇ ਜਿਹੜਾ ਉਹ ਵੱਡਾ ਰੋਡ ਚੱਲਦਾ ਹੈ। ਬਾਕੀ ਇਹਨਾਂ ਦੇ ਸਾਰੇ ਕੰਟੈਕਟ ਨੰਬਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਉਹ ਦੱਸਾਂਗੇ। ਤੇ ਚੱਲਦੇ ਆ ਇਹਨਾਂ ਦੀ ਸ਼ਾਪ ਤੇ। ਮਿਸ਼ਾ ਟੈਕਸ ਫੈਬ ਇਹਨਾਂ ਦੀ ਸ਼ਾਪ ਦਾ ਨਾਮ ਹੈ। J M D ਮਾਲ ਦੇ ਵਿੱਚ ਇਹਨਾਂ ਦੀ ਜਿਹੜੀ ਉਹ ਸ਼ਾਪ ਹੈ। ਸਾਰੀ ਸੂਟਾਂ ਦੀ ਕਲੈਕਸ਼ਨ ਆਪਾਂ ਤੁਹਾਨੂੰ ਜਿਹੜੀ ਇਹਨਾਂ ਦੀ ਦਿਖਾਉਣੇ ਆ। ਵਿਆਹ ਸ਼ਾਦੀਆਂ ਵਾਸਤੇ ਜਾਂ ਤੁਸੀਂ ਆਪਣਾ ਨਵਾਂ ਕੰਮ ਸ਼ੁਰੂ ਕਰਨਾ, ਉਸ ਵਾਸਤੇ ਤੁਸੀਂ ਸੂਟ ਜਿਹੜੇ ਉਹ ਖਰੀਦ ਸਕਦੇ ਹੋ ਉਹਨਾਂ ਦੀ ਸ਼ਾਪ ਦੇ ਉੱਪਰੋਂ, ਹਨਾ। J M D ਮਾਲ ਦੇ ਅੰਦਰ ਐਂਟਰ ਹੋ ਕੇ ਤੇ ਫਸਟ ਸ਼ਾਪ ਆ ਜਿਹੜੀ ਇਹਨਾਂ ਦੀ, ਮਿਸ਼ਾ ਟੈਕਸ ਫੈਬ। ਤੇ ਇਹਨਾਂ ਦੀ ਸਾਰੀ ਸੂਟਾਂ ਦੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਸ਼ਾਪ ਦੇ ਅੰਦਰ ਚੱਲਦੇ ਆ। ਆ ਇਹਨਾਂ ਨੇ ਇੱਥੇ ਆਪਣਾ ਬੋਰਡ ਵੀ ਲਾਇਆ ਹੋਇਆ, ਮਿਸ਼ਾ ਟੈਕਸ ਫੈਬ। ਬਾਕੀ ਸਾਰੇ ਕੰਟੈਕਟ ਨੰਬਰ, ਸਾਰੀ ਸੂਟਾਂ ਦੀ ਕਲੈਕਸ਼ਨ ਵਿਦ ਪ੍ਰਾਈਸ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। J M D ਮਾਲ ਦੇ ਵਿੱਚ ਇਹ ਸ਼ਾਪ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਸਾਰੇ ਆਹ ਬੋਰੇ ਭਰੇ ਹੋਏ ਹਨਾ, ਵੱਡੇ ਵੱਡੇ ਆਰਡਰ ਜਿਹੜੇ ਇਹਨਾਂ ਦੇ ਜਾਂਦੇ ਨੇ। ਤੇ ਸ਼ਹਿਰ ਲੁਧਿਆਣੇ J M D ਮਾਲ ਦੇ ਵਿੱਚ। ਬਾਕੀ ਪ੍ਰੋਪਰ ਐਡਰੈਸ ਸਾਰਾ ਸਕਰੀਨ ਤੇ ਹੈ ਤੇ ਇਹਨਾਂ ਦੇ ਨੰਬਰ ਜਿਹੜੇ ਉਹ ਸਕਰੀਨ ਤੇ ਚੱਲ ਰਹੇ ਨੇ। ਤੇ ਚੱਲਦੇ ਹਾਂ, ਸਾਰੀ ਕਲੈਕਸ਼ਨ ਇਹਨਾਂ ਦੀ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਜੀ ਮਿਸ਼ਾ ਟੈਕਸ ਫੈਬ, ਸ਼ਹਿਰ ਲੁਧਿਆਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਆਪਾਂ ਦੁਬਾਰਾ ਪਹੁੰਚੇ ਹਾਂ ਮਿਸ਼ਾ ਟੈਕਸ ਫੈਬ ਵਾਲਿਆਂ ਕੋਲ। ਇਹਨਾਂ ਦੀ ਕਲੈਕਸ਼ਨ ਆਪਾਂ ਦਿਖਾਉਂਦੇ ਹਾਂ। ਕਮੈਂਟਸ ਬਹੁਤ ਆ ਰਹੇ ਸੀਗੇ ਕਿ ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ, ਸ਼ਹਿਰ ਲੁਧਿਆਣੇ ਦਾ ਸਭ ਤੋਂ ਸਸਤਾ ਸੂਟਾਂ ਦਾ ਹੋਲਸੇਲਰ ਮਿਸ਼ਾ ਟੈਕਸ ਫੈਬ। ਤੇ ਕਿਹੜੀ ਕਿਹੜੀ ਕਲੈਕਸ਼ਨ ਹੈ ਜੀ ਅੱਜ ਆਪਣੀ ਸੂਟਾਂ ਦੀ?
ਅੱਜ ਵੀਰੇ ਤੁਹਾਨੂੰ ਸਰਦੀਆਂ ਤੋਂ ਸ਼ੁਰੂ ਕਰਾਂਗੇ।
ਹਾਂਜੀ,
ਸਰਦੀਆਂ ਹੋ ਰਹੀਆਂ ਜ਼ਿਆਦਾ ਤੇ ਸੂਟ ਕਰਤੇ ਨੇ ਸਸਤੇ।
ਠੀਕ ਹੈ ਜੀ। ਹਾਂਜੀ,
ਸੂਟ ਇੰਨੇ ਕੁ ਸਸਤੇ ਕਰਤੇ ਵੀ ਜਿਹੜਾ ਪੰਜ ਸੌ ਦਾ ਆਮ ਸੂਟ ਮਿਲਦਾ ਸੀ, ਉਹ ਆਪਾਂ ਕਰਤੇ ਪੰਜ ਸੌ ਦੇ ਪੰਜ।
ਹਾਂਜੀ, ਠੀਕ ਹੈ ਵੀਰੇ।
ਇੱਕ ਸੌ ਦਸ ਰੁਪਏ ਦੀ ਰੇਂਜ ਦੇ ਵਿੱਚ ਮੈਚਿੰਗ ਸੂਟ ਤੁਹਾਨੂੰ ਮਿਲਣਾ।
ਹਾਂਜੀ।
ਤੇ ਤੁਹਾਨੂੰ ਆਣਾ ਕਿੱਥੇ ਪੈਣਾ? ਮਿਸ਼ਾ ਵਾਲਿਆਂ ਦੇ ਸਟੋਰ ਤੇ, ਜਿਹੜਾ ਕਿ ਰੇਲਵੇ ਸਟੇਸ਼ਨ ਦੇ ਸਾਹਮਣੇ J M D ਮਾਲ ਦੇ ਵਿੱਚ।
ਹਾਂਜੀ।
ਤੇ ਹੁਣ ਤੁਹਾਨੂੰ ਚੀਜ਼ਾਂ ਦਿਖਾਣੀਆਂ ਇਹੋ ਜਿਹੀਆਂ, ਦਿਲ ਹੋ ਜਾਣਾ ਖੁਸ਼। ਆਹ ਦੇਖ ਲਓ ਆਈਟਮਾਂ ਸ਼ਿਮਰ ਦੇ ਉੱਤੇ ਭਾਜੀ। ਸ਼ਿਮਰ ਜਿਹੜੀ ਉਹੀ ਸ਼ਿਮਰ ਜਿਹੜੀ ਮਾਰਕੀਟ 'ਚ ਵਿਕ ਰਹੀ ਆ ਸੱਤ ਸੌ, ਅੱਠ ਸੌ ਜਾਂ ਪੰਜ ਸੌ ਰੁਪਏ, ਇਹੀ ਆਪਾਂ ਹੋਲਸੇਲ 'ਚ ਵੀਰੇ ਤੁਹਾਨੂੰ ਦੇ ਦੇਣੀ ਹੈ ਤਿੰਨ ਸੌ ਪੱਚੀ ਰੁਪਏ ਦੀ ਰੇਂਜ।
ਹਾਂਜੀ, ਠੀਕ ਹੈ ਜੀ।
ਸਮਝਦੇ ਹੋ, ਤਿੰਨ ਸੌ ਪੱਚੀ ਰੁਪਏ ਦੀ ਰੇਂਜ ਰੇ।
ਹਾਂਜੀ। ਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਤੇ ਤੁਸੀਂ ਦੇਣ ਲੈਣ ਵਾਸਤੇ ਸੂਟ ਲੈ ਕੇ ਜਾ ਸਕਦੇ ਹੋ ਬਹੁਤ ਸਹੀ ਰੇਟਾਂ ਤੇ।
ਅਗਲੇ ਆਰਟੀਕਲ ਜਿਹੜੇ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਭਾਜੀ, ਓਪਨ ਚੈਲੰਜ ਕਰਕੇ ਇਹ ਚੀਜ਼ਾਂ ਸਵਾ ਤਿੰਨ ਸੌ ਰੁਪਏ ਦੀ ਰੇਂਜ 'ਚ ਟਰੱਕ ਭਰ ਕੇ ਮਿਲਣੀਆਂ ਨੇ ਆਪਣੇ ਤੋਂ।
ਹਾਂਜੀ
ਮਟਕਾ ਮੋਮਬੱਤੀ ਡਿਜ਼ਾਈਨ ਦਾ ਨਾਮ ਹੈ, ਰੰਗ ਇਹਦੇ 'ਚ ਆਪਣੇ ਕੋਲ ਵਾਧੂ ਆ। ਮਤਲਬ ਕਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਜਿਹੜੀ ਚੀਜ਼ ਤੁਹਾਨੂੰ ਵੀਡੀਓ 'ਚ ਦਿਖਾਤੀ ਉਹਨੂੰ ਤੁਹਾਨੂੰ ਇੱਥੇ ਆ ਕੇ ਨਹੀਂ ਮਿਲੂਗੀ। ਤੇ ਉਸ ਤੋਂ ਬਾਅਦ ਵੀਰ ਜੀ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਜਿੰਨੇ ਵੀ ਗਾਹਕ ਆਪਾਂ ਨੂੰ ਦੇਖ ਰਹੇ ਨੇ ਅੱਜ, ਉਹਨਾਂ ਦਾ ਬੈਨੀਫਿਟ ਆਪਾਂ ਕਿਵੇਂ ਕਰਨਾ ਕਿ ਉਹਨਾਂ ਨੂੰ ਦੇਣਾ ਕੱਪੜਾ ਕਿਸ਼ਤਾਂ ਤੇ।
ਹਾਂਜੀ ਠੀਕ ਹੈ ਜੀ।
ਕਿਸ਼ਤਾਂ ਦੇ ਕੱਪੜਾ ਸਮਝ ਲਓ ਵੀ ਕਦੇ ਸੁਣਿਆ ਤੁਸੀਂ? ਫਰਿੱਜ ਟੀਵੀ ਤਾਂ ਸੁਣੇ ਹੋਣੇ।
ਨਹੀਂ ਜੀ, ਪਹਿਲੀ ਵਾਰ ਸੁਣ ਰਿਹਾ ਕਿਸ਼ਤਾਂ ਤੇ ਕੱਪੜਾ।
ਹਾਂ, ਆਹ ਦੇਖੋ ਚੀਜ਼ਾਂ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਉਹ ਸਰਦੀਆਂ ਦੇ ਸੂਟ ਜਿਹੜੇ ਮਾਰਕੀਟ ਦੇ ਵਿੱਚ ਮਿਲਦੇ ਨੇ ਅੱਠ ਅੱਠ ਸੌ, ਹਜ਼ਾਰ ਹਜ਼ਾਰ ਰੁਪਏ ਦੀ ਰੇਂਜ 'ਚ।
ਹਾਂਜੀ ਵੀਰੇ।
ਹਾਂਜੀ, ਮੈਂ ਕਹਿਣ ਦਾ ਭਾਵ ਮੇਰੇ ਇਹ ਆ ਵੀ ਵਾਜਬ ਰੇਟਾਂ ਦੇ ਕੱਪੜਾ ਵੀ ਦੇਵਾਂਗੇ, ਕਿਸ਼ਤਾਂ ਦੇ ਤੁਹਾਨੂੰ ਕੱਪੜਾ ਦੇਵਾਂਗੇ, ਸਾਰੀਆਂ ਫੈਸਿਲਿਟੀਆਂ। ਦੇਖੋ ਆਹ ਇਦਾਂ ਦੀ ਨੈਚੁਰਲ ਕਰੇਵ ਦੇ ਡਿਜ਼ਾਈਨ ਆ ਬਾਈ, ਹਜ਼ਾਰ ਹਜ਼ਾਰ, ਅੱਠ ਅੱਠ ਸੌ। ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਬਣਾਉਂਦੇ ਹੋ ਵੀਰ ਜੀ, ਨਵੀਂ ਨਵੀਂ ਚੀਜ਼ਾਂ ਬਾਰੇ ਪਤਾ ਤੁਹਾਨੂੰ।
ਹਾਂਜੀ ਹਾਂਜੀ।
ਇਦਾਂ ਦੀ ਆਈਟਮਾਂ ਦੇ ਦਾਂਗੇ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ, ਚੀਜ਼ਾਂ ਵੀ ਵਧੀਆ ਤੇ ਓਕੇ ਰਿਪੋਰਟ ਮਾਲ ਹੈ। ਦੇਖੋ ਭਾਜੀ, ਕਰੇਵ ਸਿਲਕ ਦਾ ਕੱਪੜਾ ਤੇ ਰੇਂਜ ਵੀ ਬਹੁਤ ਵਾਜਬ ਹੈ।
ਹਾਂਜੀ
ਬਾਈ ਜੀ, ਜਿਵੇਂ ਆਪਾਂ ਚੱਲ ਰਹੇ ਹਾਂ ਰੇਂਜਾਂ ਦੇ ਹਿਸਾਬ ਨਾਲ, ਰੇਂਜਾਂ ਵੀ ਸੋਹਣੀਆਂ ਤੇ ਚੀਜ਼ਾਂ ਵੀ ਵਧੀਆ।
ਹਾਂਜੀ ਵੀਰੇ।
ਹਜ਼ਾਰ ਅੱਠ ਸੌ ਦੀ ਰੇਂਜ 'ਚ ਬਰਬਰੀ ਦਾ ਸੂਟ ਸੁਣਿਆ ਹੋਣਾ ਤੁਸੀਂ, ਚਾਰ ਸੌ ਪਚਾਨਵੇਂ ਰੁਪਏ ਸੁਣਿਆ ਕਿਤੇ?
ਹਾਂਜੀ, ਸਿਰਫ ਚਾਰ ਸੌ ਪਚਾਨਵੇਂ ਜੀ।
ਸਿਰਫ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਆ ਬਾਈ, ਤੇ ਕੱਪੜਾ ਮਿਲਣਾ ਤੁਹਾਨੂੰ ਇੱਥੇ ਸਭ ਤੋਂ ਸਸਤਾ।
ਹਾਂਜੀ
ਸਾਰਾ ਸ਼ਹਿਰ ਘੁੰਮ ਲਿਓ, ਸਭ ਤੋਂ ਸਸਤੀ ਰੇਂਜ ਤੇ ਵਾਜਬ ਰੇਟਾਂ ਦੇ ਵਿੱਚ ਬਜਾਜੀ ਜਿਹੜੀ ਆ ਉਹ ਤੁਹਾਡੇ ਭਰਾ ਕੋਲੋਂ ਤੁਹਾਨੂੰ ਮਿਲੂਗੀ।
ਹਾਂਜੀ ਬਾਈ।
ਤੇ ਬੈਨੀਫਿਟ ਆਪਾਂ ਤੁਹਾਡੇ ਗਾਹਕਾਂ ਦਾ ਪੂਰਾ ਕਰਾਂਗੇ, ਕਿਉਂਕਿ ਇਦਾਂ ਦੇ ਪਿਓਰ ਗਰਮ ਦੇ ਉੱਤੇ ਸੂਟ ਹਿਸਾਬ ਲਾ ਲਓ ਇਹ ਸਵਾ ਚਾਰ ਸੌ ਰੁਪਏ ਦੀ ਰੇਂਜ 'ਚ ਸਿਰਫ ਆਪਣੇ ਕੋਲੋਂ ਮਿਲਣੇ ਆ। ਨਾਲ ਹਾਫ ਪਿਓਰ ਦੇ ਦੁਪੱਟੇ ਨੇ।
ਹਾਂਜੀ ਬਾਈ।
ਸਕਰੀਨਸ਼ਾਟ ਲੈ ਕੇ ਆ ਜਾਓ ਜਿਨ੍ਹਾਂ ਜਿਨ੍ਹਾਂ ਨੂੰ ਬਹੁਤਾ ਮਾਲ ਚਾਹੀਦਾ। ਤੇ ਜੇਕਰ ਤੁਸੀਂ ਘਰ ਬੈਠੇ ਡਿਲੀਵਰੀ ਕਰਾਉਣੀ ਚਾਹੁੰਦੇ ਹੋ, ਘਰ ਬੈਠੇ ਡਿਲੀਵਰੀ ਵੀ ਬਹੁਤ ਪੋਸੀਬਲ ਹੈ, ਈਜ਼ੀ ਸਮਝ ਲਓ ਚੀਜ਼ ਹੈ ਤੇ ਮਿਲੂਗਾ ਮਾਲ ਤੁਹਾਨੂੰ। ਆ ਦੇਖੋ ਜੀ, ਇਸ ਟਾਈਪ ਦੀਆਂ ਚੀਜ਼ਾਂ, ਆਰੀ ਵਰਕ ਦੇ ਕਨਸੈਪਟ, ਨਵੇਂ ਮਾਲ, ਪੰਜ ਸੌ ਪੰਤਾਲੀ ਰੁਪਏ ਦੀ ਰੇਂਜ।
ਲਓ ਜੀ,
ਭਾਜੀ ਇਹ ਚੀਜ਼ਾਂ ਦਾ ਕੋਈ ਤੋੜ ਨਹੀਂ, ਪੰਜ ਸੌ ਪੰਤਾਲੀ ਜਾਂ ਪੰਜ ਸੌ ਪਚਾਨਵੇਂ।
ਵਿੰ ਵਿੰਟਰ ਵਾਸਤੇ ਸੂਟ ਜਿਹੜੇ ਤੁਹਾਨੂੰ ਮਿਲਣਗੇ। ਬਾਕੀ ਵਿਆਹ ਸ਼ਾਦੀਆਂ ਦਾ ਸੀਜ਼ਨ ਜਿਵੇਂ ਆ ਰਿਹਾ ਤੇ ਤੁਸੀਂ ਦੇਣ ਲੈਣ ਵਾਸਤੇ ਕੱਪੜਾ ਜੇ ਇੱਥੋਂ ਲੈ ਕੇ ਜਾਣਾ, ਇਕੱਠਾ ਕੱਪੜਾ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਮਿਲੂਗਾ।
ਹੂੰ ਬਹੁਤ ਸਹੀ ਰੇਟਾਂ ਤੇ ਹੁੰਮ ਹੁਮਾ ਕੇ ਪਹੁੰਚੋ। ਮੈਂ ਤਾਂ ਕਹੂੰਗਾ ਆ ਕੰਟਰਾਸਟ ਦੇ ਉੱਤੇ ਆਈਟਮਾਂ ਦੇਖੀਆਂ ਹੋਣੀਆਂ, ਸੁਣੀਆਂ ਹੋਣੀਆਂ, ਲੋਕਾਂ ਨੇ ਵੇਚੀਆਂ ਹੋਣੀਆਂ ਬਾਰਾਂ ਬਾਰਾਂ ਸੌ ਦੀ ਰੇਂਜ 'ਚ।
ਹਾਂਜੀ ਹਾਂਜੀ ਵੀਰੇ।
ਭਾਜੀ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਹੈ ਮਾਲ।
ਹਾਂਜੀ,
ਚੈੱਕ ਕਰੋ ਵੀ ਇਦਾਂ ਦੇ ਮਾਲ ਮਿਲ ਸਕਦੇ ਤੁਹਾਨੂੰ ਇਸ ਰੇਟ ਦੇ ਵਿੱਚ। ਔਰ ਇਹਦੀ ਹਾਂਜੀ
ਬਹੁਤ ਸਹੀ ਰੇਟ ਨੇ ਜੀ, ਸਾਰੇ ਪੰਜਾਬ ਦੇ ਨਾਲੋਂ ਘੱਟ ਰੇਟਾਂ ਤੇ ਸੂਟ ਤੁਹਾਨੂੰ ਇੱਥੇ ਮਿਲਣਗੇ। ਤੇ ਵੱਡੀ ਗੱਲ ਇਹ ਆ ਵੀ ਕਿਸ਼ਤਾਂ ਤੇ ਕੱਪੜਾ, ਇਲੈਕਟ੍ਰੋਨਿਕ ਦੀਆਂ ਚੀਜ਼ਾਂ ਮੈਂ ਕਿਸ਼ਤਾਂ ਤੇ ਸੁਣੀਆਂ ਸੀ ਤੇ ਕੱਪੜਾ ਪਹਿਲੀ ਵਾਰ ਸੁਣ ਰਹੇ ਹਾਂ।
ਬਜ ਬਜਾਜ ਕਾਰਡ, ਮੈਂ ਇਹੀ ਕਹਿਣਾ ਚਾਹਾਂਗਾ ਭਾਜੀ, ਜਿਨ੍ਹਾਂ ਦੇ ਬਜਾਜ ਕਾਰਡ ਬਣੇ ਹੋਏ ਆ ਉਹ ਟੈਨਸ਼ਨ ਨਾ ਲੈਣ, ਬਸ ਆ ਜਾਣ, ਉਹਨਾਂ ਨੂੰ ਕੱਪੜਾ ਦੇਵਾਂਗੇ ਕਿਸ਼ਤਾਂ ਦੇ ਉੱਤੇ।
ਠੀਕ ਹੈ ਜੀ। ਹਾਂਜੀ,
ਆਹ ਦੇਖੋ ਭਾਜੀ ਇਦਾਂ ਦੀਆਂ ਚੀਜ਼ਾਂ ਦੇਖੋ ਭਾਜੀ, ਰਸ਼ ਪੂਰਾ ਗਾਹਕਾਂ ਦਾ, ਪਿਆਰ ਆ ਤੁਹਾਡੇ ਸਾਰੇ ਸਰੋਤਿਆਂ ਦਾ ਜਿੰਨਾ ਦੇ ਰਹੇ ਆ। ਦੇਖੋ ਜੀ ਗਲਾ ਘੇਰਾ, ਇਹਨੂੰ ਕਹਿੰਦੇ ਕਸ਼ਮੀਰ ਬਿੱਲੋ ਆਈਟਮ, ਪੰਜ ਸੌ ਪਚਾਨਵੇਂ ਰੁਪਏ।
ਲਓ ਜੀ, ਬਹੁਤ ਪਿਆਰਾ ਸੂਟ ਹੈ ਪੰਜ ਸੌ ਪਚਾਨਵੇਂ ਰੁਪਈਆਂ ਦੇ ਵਿੱਚ।
ਭਾਜੀ ਦੇਖੋ ਕਲਰ ਚਾਰਟ ਕਿੰਨੇ ਸੋਹਣੇ ਆ, ਆਈਟਮਾਂ ਸਾਰੀਆਂ ਹਿੱਟ ਨੇ, ਰੇਂਜਾਂ ਵਧੀਆ ਨੇ।
ਹਾਂਜੀ,
ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਮਾਲ ਹੈ ਤੇ ਚੀਜ਼ਾਂ ਵੀ ਵਧੀਆ, ਕੁਆਲਿਟੀ ਵੀ ਵਧੀਆ। ਆਹ ਦੇਖੋ ਜੀ ਇਸ ਟਾਈਪ ਦੀਆਂ ਰੇਂਜਾਂ ਖੋਲਣ ਦੀ ਲੋੜ ਨਹੀਂ ਪੈਂਦੀ, ਕਨਸੈਪਟ ਇਦਾਂ ਦੇ ਆ। ਇੱਥੇ ਕੋਹੀਨੂਰ ਨੰਬਰ ਹੋਣਾ ਮੈਡਮ, ਫੜਾਈ ਆ ਲਓ। ਦੇਖੋ ਭਾਜੀ, ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਸਾਰਾ ਵਰਕ ਦੇ ਨਾਲ ਆ, ਮਾਇਸ਼ਾ ਦਾ ਕੋਹੀਨੂਰ।
ਲਓ ਜੀ, ਬਹੁਤ ਸੋਹਣੇ ਸੂਟ ਨੇ ਤੇ ਬਾਕੀ ਸਟੱਫ ਦੀ ਕੁਆਲਿਟੀ ਬਹੁਤ ਗੁੱਡ ਮਿਲੂਗੀ ਤੁਹਾਨੂੰ।
ਹੂੰ
ਇਸ ਤਰ੍ਹਾਂ ਨਹੀਂ ਹੋਊਗਾ ਵੀ ਜੇ ਰੇਟਾਂ ਦੀ ਕੋਈ ਉਹ ਹੈ ਵੀ ਰੇਟ ਜਾਇਜ਼ ਨੇ ਤਾਂ ਸਟੱਫ ਦੇ ਵਿੱਚ ਕੋਈ ਕੰਪਰੋਮਾਈਜ਼ ਹੋਊ, ਸਟੱਫ ਪੂਰਾ ਗੁੱਡ ਕੁਆਲਿਟੀ ਦਾ ਮਿਲੂਗਾ।
ਹਾਂ, ਰੇਟ ਵੀ ਮਤਲਬ ਚੀਜ਼ਾਂ ਜਿਹੜੀਆਂ ਐਂਡ ਹੋਣਗੀਆਂ ਮੇਰੇ ਹਿਸਾਬ ਨਾਲ ਤਾਂ ਤੁਹਾਡੇ ਕੋਲ ਵਿਕਣਗੀਆਂ ਬਾਈ, ਜਿਵੇਂ ਸਰਦੀਆਂ ਨੇ, ਉਸ ਤੋਂ ਬਾਅਦ ਵਿਆਹ ਸ਼ਾਦੀਆਂ ਦੇ ਪੂਰੇ ਡਿਜ਼ਾਈਨਰ ਸੂਟ ਆਪਣੇ ਕੋਲ ਮਿਲਣਗੇ।
ਹਾਂਜੀ।
ਵਧੀਆ ਚੀਜ਼ਾਂ ਦੇਖੋ, ਹੁਣ ਆਹ ਚੀਜ਼ਾਂ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਿਲ ਨਹੀਂ ਸਕਦੀਆਂ ਤੁਹਾਨੂੰ।
ਲਓ ਜੀ, ਬਹੁਤ ਪਿਆਰਾ ਕਲਰ ਹੈ ਸੂਟ ਦਾ।
ਹੂੰ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਆ ਇਹ। ਇਹਨਾਂ ਵਰਗੇ ਮਾਲ ਸਮਝ ਲਓ ਵੀ ਸਾਰਾ ਸ਼ਹਿਰ ਘੁੰਮ ਲਓ, ਤੁਹਾਨੂੰ ਇਸ ਭਾਵਾਂ ਦੇ ਵਿੱਚ ਕਿਤੇ ਨਹੀਂ ਮਿਲ ਸਕਦਾ।
ਹਾਂਜੀ।
ਪੰਜ ਸੌ ਪਚਾਨਵੇਂ ਰੁਪਏ ਤਾਂ ਮਤਲਬ ਕਹਿਣ ਦਾ ਭਾਵ ਹੈ ਵੀ ਚੀਜ਼ਾਂ ਵੀ ਵਧੀਆ ਨੇ, ਰੇਟ ਵੀ ਸਸਤੇ ਨੇ, ਤੇ ਉਸ ਤੋਂ ਬਾਅਦ ਬਾਬੇ ਦੀ ਕਿਰਪਾ ਫੁੱਲ ਹੈ, ਰਸ਼ ਵੀ ਪੂਰਾ।
ਪਚਾਨਵੇਂ ਰੁਪਏ,
ਆ ਦੇਖੋ ਇਸ ਟਾਈਪ ਦੀਆਂ ਵੀਰੇ ਚੀਜ਼ਾਂ ਜੀ, ਇਹ ਮਾਲ ਨਾ ਦੇਖੋ ਕਿੰਨੇ ਸੋਹਣੇ ਮਾਲ ਆ। ਇਸ ਟਾਈਪ ਦੀ ਆਈਟਮਾਂ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਭਾਜੀ।
ਸਿਰਫ ਤਿੰਨ ਸੌ ਪਚਾਨਵੇਂ ਜੀ।
ਦੇਖੋ ਤੁਸੀਂ, ਮਤਲਬ ਇਦਾਂ ਦੀ ਆਈਟਮਾਂ ਦਸ ਹਜ਼ਾਰ ਆਪਣੇ ਕੋਲ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਲੋਕਾਂ ਦੀ ਐਡੀਆਂ ਦੁਕਾਨਾਂ ਨਹੀਂ ਜਿੰਨਾ ਕੱਪੜਾ ਆਪਣੇ ਬਾਹਰ ਪਿਆ, ਚੈੱਕ ਕਰਾਓ ਗਾਹਕਾਂ ਨੂੰ।
ਲਓ ਜੀ, ਕੱਪੜਾ ਤੁਸੀਂ ਦੇਖ ਸਕਦੇ ਹੋ, ਸਾਰਾ ਗਡਾਊਨ ਦੇਖ ਸਕਦੇ ਹੋ ਮਿਸ਼ਾ ਟੈਕਸ ਫੈਬ ਦਾ।
ਭਾਜੀ ਐਡਾ ਗਡਾਊਨ ਆਪਣਾ। ਹੂੰ ਹੂੰ
ਤੇ ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਵਿਜ਼ਿਟ ਕਰਕੇ ਕੱਪੜਾ ਲੈ ਕੇ ਜਾਓ ਇੱਥੋਂ। ਤੇ
ਵਿਜ਼ਿਟ ਕਰਨ ਵਾਲੇ ਨੂੰ ਤਾਂ ਬਾਈ ਬਹੁਤ ਫਾਇਦਾ ਹੋਣਾ ਜੀ।
ਹਾਂਜੀ।
ਆਹ ਦੇਖੋ ਹੁਣ ਆਹ ਚੀਜ਼ਾਂ ਨੇ, ਇਹ ਭਾਜੀ ਲੋਕਾਂ ਨੇ ਦੇਖਣੀਆਂ ਨੇ ਜਦੋਂ ਆਪਾਂ ਵੇਚਣੀਆਂ। ਦੇਖੋ ਇਦਾਂ ਦੇ ਕਨਸੈਪਟ ਭਾਜੀ। ਹੁਣ ਆਹ ਚੀਜ਼ਾਂ ਦੇਖੋ, ਵੂਲਨ ਦੇ ਉੱਤੇ ਚਿਕਨ ਦਾ ਕੰਮ, ਚਿਕਨ ਮਟਨ ਦੇ ਕੰਮ ਹੈ।
ਹਾਂਜੀ।
ਦੇਖੋ ਛੇ ਸੌ ਪੰਤਾਲੀ ਰੁਪਏ ਦੀ ਰੇਂਜ। ਮਤਲਬ ਇਹਨਾਂ ਚੀਜ਼ਾਂ ਦੇ ਤੁਸੀਂ ਜੇ ਸੋਚਦੇ ਹੋ ਵੀ ਗਾਹਕ ਬੁਲਾਉਣੇ ਪੈਣਗੇ, ਬਿਲਕੁਲ ਨਹੀਂ ਬੁਲਾਉਣੇ, ਆਪੇ ਹੀ ਆਉਣਗੇ ਬਾਈ।
ਹਾਂਜੀ।
ਉਹ ਗੁੜ ਤੇ ਮੱਖੀ ਵਾਲੀ ਗੱਲ ਹੈ।
ਲਓ ਜੀ, ਬੜਾ ਪਿਆਰਾ ਸੂਟ ਹੈ।
ਛੇ ਸੌ ਪੰਤਾਲੀ ਰੁਪਏ ਦੀ ਰੇਂਜ।
ਹਾਂਜੀ। ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ।
ਹਾਂ ਹਾਂ, ਹਮ ਨਹੀਂ ਬੋਲेंगे तो बोलेगा कौन, ਸਹੀ ਰੇਟ 'ਤੇ ਕੱਪੜਾ ਖੋਲੇਗਾ ਕੌਣ। ਇਹ ਗੱਲ ਦੱਸ ਦਿਓ ਬਸ ਵੀਡੀਓ 'ਚ ਵੀ ਆਪਣਾ ਸਲੋਗਨ ਆ ਇਹ।
ਹਾਂਜੀ, ਸਹੀ ਹੈ। ਸਹੀ ਰੇਟ ਤੇ ਮਿਸ਼ਾ ਟੈਕਸ ਫੈਬ ਵਾਲੇ ਤੋਲਣਗੇ ਕੱਪੜਾ।
ਹਾਂਜੀ ਹਾਂਜੀ ਆਹ ਦੇਖੋ ਭਾਜੀ, ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਚੈੱਕ ਕਰੋ ਭਾਜੀ।
ਹਾਂਜੀ।
ਭਾਈ ਸਾਢੇ ਪੰਜ ਸੌ ਵਾਲਾ ਦਈਏ ਇੱਥੋਂ ਦੀ, ਆਹ ਬੈਗ ਵਾਲਾ ਮਾਲ ਜਿਹੜਾ ਅੱਠ ਸੌ ਪਚਾਨਵੇਂ ਰੁਪਏ ਬਾਈ।
ਲਓ ਜੀ, ਬੜੇ ਸੋਹਣੇ ਸੋਹਣੇ ਸੂਟ।
ਔਰ ਫੁੱਲ ਬੁਰ ਦੀ ਗਾਰੰਟੀ ਹੈ, ਬਬਲਿੰਗ ਨਹੀਂ ਆਊਗੀ।
ਹਾਂਜੀ।
ਬਬਲਿੰਗ ਆ ਗਈ ਤਾਂ ਸਮਝ ਲਓ ਡੇਢ ਤੋਂ ਦੋ ਲੱਖ ਰੁਪਏ ਨਾਮ।
ਠੀਕ ਹੈ ਜੀ।
ਹਾਂ ਹਾਂ ਆਹ ਦੇ ਦਿਓ ਭਾਜੀ। ਆਹ ਦੇਖੋ, ਅਸੀਂ ਇਹੀ ਦਿਖਾਣਾ ਚਾਹੁੰਦੇ ਹਾਂ ਵੀ ਕੱਪੜਾ ਵੀ ਵਾਜਬ ਰੇਟ ਤੇ ਹੈ, ਚੀਜ਼ਾਂ ਵੀ ਸੋਹਣੀਆਂ ਨੇ, ਤੇ ਬੋਝ ਪਾਉਣ ਦੀ ਲੋੜ ਨਹੀਂ ਪੈਣੀ, ਦੁਕਾਨ ਲੱਭਣ ਦੀ ਲੋੜ ਨਹੀਂ ਪੈਣੀ। ਪੰਜ ਸੌ ਪਚਾਨਵੇਂ ਚ ਆ ਕੇ ਸਿੱਧਾ ਸਾਡੇ ਕੋਲ ਆਓ ਤੇ ਲੈ ਕੇ ਜਾਓ ਚੀਜ਼ਾਂ, ਨਵੇਂ ਨਵੇਂ ਘਰਾਂ ਦੇ ਮਾਲ, ਨਵੀਂ ਨਵੀਂ ਚੀਜ਼।
ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ ਵੀਰੇ,
ਮੋਟੇ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ ਬਹੁਤ ਦਿਖਾਤੇ ਕਿ ਇੱਕ ਦੋ ਹੋਰ ਦਿਖਾ ਦਾਂ।
ਦਿਖਾ ਦਿਓ ਜੀ, ਹੈਗੇ ਆ।
ਹਾਂ, ਹਲੇ ਹੈਗਾ ਟਾਈਮ ਮੇਰੇ ਹਿਸਾਬ ਨਾਲ। ਲਓ ਵੀਰ ਜੀ, ਮਿਲ ਗਿਆ ਮਿਲ ਗਿਆ ਮਿਲ ਗਿਆ। ਮੈਂ ਦਿਖਾਨਾ ਤੁਹਾਨੂੰ ਆਈਟਮ, ਇਹ ਪੂਰੀ ਆਈਟਮ ਸਾਡੀ ਪਾਸ ਹੈ
ਇੱਕ ਜਿਨ੍ਹਾਂ ਨੇ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ ਜੀ, ਉਹਨਾਂ ਬਾਰੇ ਵੀ ਦੱਸਿਓ ਵੀਡੀਓ ਦੇ ਵਿੱਚ।
ਭਾਜੀ। ਜਿਨ੍ਹਾਂ ਨੇ ਨਵਾਂ ਕੱਪੜੇ ਦਾ ਕੰਮ ਸ਼ੁਰੂ ਕਰਨਾ ਨਾ, ਇੱਕ ਵਾਰ ਸਾਡੇ ਸਟੋਰ ਤੇ ਵਿਜ਼ਿਟ ਜ਼ਰੂਰ ਕਰਨ। ਮੈਂ ਨਹੀਂ ਕਹਿੰਦਾ ਕੱਪੜਾ ਸਾਡੇ ਤੋਂ ਲਓ, ਪਰ ਮੈਂ ਇਹ ਕਹੂੰਗਾ ਵੀ ਤੁਸੀਂ ਸਹੀ ਜਗ੍ਹਾ ਤੇ ਸਹੀ ਅੱਡੇ ਤੋਂ ਲਓ, ਜਿੱਥੇ ਤੁਹਾਨੂੰ ਪਤਾ ਲੱਗ ਸਕੇ।
ਹਾਂਜੀ।
ਲੋਕੀ ਚਾਰ ਸੂਟ ਰੱਖ ਕੇ ਕਹਿ ਦਿੰਦੇ ਜੀ ਅਸੀਂ ਹੋਲਸੇਲਰ।
ਹਾਂਜੀ।
ਇੱਕ ਇੱਕ ਸੈੱਟ ਵਾਲੇ ਹੋਲਸੇਲਰ ਨਹੀਂ ਹੋ ਸਕਦੇ, ਨਾ ਉਹ ਬਿਨਾਂ ਕਮਾਈ ਤੋਂ ਕੱਪੜਾ ਦੇ ਸਕਦੇ।
ਹਾਂਜੀ।
ਸਾਡਾ ਵਾਜਬ ਮਾਰਜਨ ਆ, ਇਹ ਨਹੀਂ ਮੈਂ ਕਹਿੰਦਾ ਅਸੀਂ ਬਿਨਾਂ ਕਮਾਈ ਤੋਂ ਦਿੰਨੇ, ਪਰ ਚੈਲੰਜ ਕਰਕੇ ਦਿੰਨੇ ਵੀ ਸਾਰਾ ਸ਼ਹਿਰ ਘੁੰਮ ਲਿਓ, ਇਹੋ ਜਿਹੇ ਰੇਟ ਨਹੀਂ ਮਿਲਣੇ।
ਹਾਂਜੀ।
ਆਹ ਦੇਖ ਲਓ ਬਾਈ ਜੀ, ਇਹੋ ਜਿਹੀਆਂ ਚੀਜ਼ਾਂ ਲੀਵਾ ਦੇ ਮਾਲ ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਤੁਹਾਡੇ ਭਰਾ ਕੋਲ ਮਿਲਣਗੇ।
ਠੀਕ ਹੈ ਜੀ।
ਜਿਨ੍ਹਾਂ ਨੂੰ ਜਿੰਨਾ ਜਿੰਨਾ ਚਾਹੀਦਾ ਮੇਰਾ ਵੀਰ ਆ ਜਿਓ।
ਹਾਂਜੀ।
ਕੱਪੜਾ ਵਾਧੂ ਆਪਣੇ ਕੋਲ, ਵਾਧੂ ਚੀਜ਼ਾਂ ਨੇ, ਰੇਟ ਵੀ ਸਸਤੇ ਨੇ। ਇਹ ਨਹੀਂ ਵੀ ਰੇਟਾਂ 'ਚ ਰੇਟਾਂ 'ਚ ਕਿਤੇ ਫਰਕ ਹੋਵੇ ਤਾਂ ਬੈਠੇ ਜਵਾਬਦਾਰੀ ਹੈ ਆਪਣੀ। ਆਹ ਦੇਖੋ ਭਾਈ, ਇਹ ਚੀਜ਼ਾਂ ਪੂਰੀ ਕੋਟਸ ਵੂਲ ਦੀ ਆਈਟਮਾਂ ਨੇ, ਪੂਰੇ ਹੈਵੀ ਕਨਸੈਪਟ ਨੇ। ਆਹ ਹੁਣ ਇਹ ਮੈਨੂੰ ਸੇਲਮੈਨ ਨਹੀਂ ਦਿਖਾਉਣ ਦੀ ਲੋੜ ਨਹੀਂ ਇਹਨਾਂ ਚੀਜ਼ਾਂ ਦੇ। ਪੰਜ ਸੌ ਪਝੱਤਰ ਰੁਪਏ ਦੀ ਰੇਂਜ ਦਾ ਆਰਟੀਕਲ ਆ, ਦੇਖੋ ਕਿੰਨਾ ਸ਼ਾਨਦਾਰ ਮਾਲ ਆ ਭਾਜੀ।
ਲਓ ਜੀ, ਸਿਰਫ ਪੰਜ ਸੌ ਪਝੱਤਰ ਦੀ ਰੇਂਜ ਦੇ ਵਿੱਚ।
ਹਾਂ, ਮਤਲਬ ਕਹਿਣ ਦਾ ਭਾਵ ਕਨਸੈਪਟ ਸਾਰੇ ਸੋਹਣੇ ਆ, ਚੀਜ਼ਾਂ ਸਾਰੀਆਂ ਵਧੀਆ ਨੇ, ਰੰਗ ਵਧੀਆ ਨੇ।
ਹਾਂਜੀ।
ਦੇਖੋ, ਬਾਕੀ ਇਹ ਹੁੰਦਾ ਵੀ ਜਦੋਂ ਕਸਟਮਰ ਵਿਜ਼ਿਟ ਕਰਦਾ ਉਹਨੂੰ ਆਪੇ ਹੀ ਪਤਾ ਲੱਗ ਜਾਂਦਾ ਵੀ ਬਰਾਤ ਕਾ ਕਹਾਂ ਜਾਏਗੀ। ਠੀਕ ਆ ਜੀ। ਬਾਕੀ ਰਹੀ ਗੱਲ ਫੈਂਸੀ ਕਨਸੈਪਟਾਂ ਦੀ, ਫੈਂਸੀ ਕਨਸੈਪਟ ਜਿਹੜੇ ਆ ਉਹ ਵੀ ਆਪਣੇ ਕੋਲ ਪੂਰੇ ਨੇ ਬਾਈ। ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਪਿਓਰ ਗਲਾਸ ਦੇ ਉੱਤੇ ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ ਆ ਭਾਜੀ।
ਹਾਂਜੀ।
ਆ ਦੇਖੋ ਇਹ ਚੀਜ਼ਾਂ, ਮੈਂ ਕਹਿੰਦਾ ਮਾਡਲ ਪਿਕਚਰ ਵਾਲੇ ਸੂਟ ਨੇ ਸਾਰੇ, ਸਲਵਾਰਾਂ ਤੇ ਵਰਕ, ਡਿਜ਼ਾਈਨਰ ਚੁੰਨੀਆਂ ਤੇ ਰੇਂਜਾਂ ਵੀ ਵਧੀਆ।
ਠੀਕ ਹੈ ਜੀ। ਹਾਂਜੀ।
ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਹੈ। ਹਿਸਾਬ ਲਾ ਲਓ, ਇਦਾਂ ਦੀਆਂ ਚੀਜ਼ਾਂ ਨੇ, ਸੋਚਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਤੇ ਓਕੇ ਰਿਪੋਰਟ ਗੱਲਬਾਤ ਆ। ਦੇਖੋ, ਮੈਂ ਦਿਖਾਣਾ ਤੁਹਾਨੂੰ ਇਹੋ ਜਿਹੇ ਕਨਸੈਪਟ ਪੰਜ ਚਾਰ, ਤੁਹਾਨੂੰ ਪਤਾ ਲੱਗੇਗਾ ਵੀ ਇਹਨਾਂ ਚੀਜ਼ਾਂ ਦਾ ਤੱਤ ਕੋਈ ਨਹੀਂ ਹੈ। ਆ ਲਓ ਦੇਖੋ ਵੀਰ ਜੀ, ਇੱਕ ਹਜ਼ਾਰ ਪਚਾਨਵੇਂ ਰੁਪਈਏ, ਇੱਕ ਤੋਂ ਇੱਕ ਆਈਟਮ, ਇੱਕ ਤੋਂ ਇੱਕ ਡਿਜ਼ਾਈਨ, ਬਾਜੂ, ਸਲਵਾਰ ਸਾਰਾ ਕੁਝ ਨੌ ਸੌ ਪਚਾਨਵੇਂ। ਮਤਲਬ ਕਹਿਣ ਦਾ ਭਾਵ ਸਭ ਤੋਂ ਸਸਤਾ ਤੇ ਵਧੀਆ ਕੁਆਲਿਟੀ ਦਾ ਕੱਪੜਾ। ਸਾਡੀ ਕੋਸ਼ਿਸ਼ ਹਰ ਵਾਰੀ ਰਹਿੰਦੀ ਹੈ ਵੀ ਅਸੀਂ ਦਈਏ ਗਾਹਕ ਨੂੰ, ਹਨਾ।
ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ ਸੂਟਾਂ ਦੇ ਤੇ ਉਨੀ ਪਿਆਰੇ ਰੇਟ ਨੇ।
ਬਸ। ਤੇ ਉਸ ਤੋਂ ਬਾਅਦ ਮੈਂ ਕਹਿਣਾ ਚਾਹਾਂਗਾ, ਜਿੰਨੇ ਵੀ ਲੋਕ ਦੇਖ ਰਹੇ ਆ, ਦੂਰੋਂ ਦੂਰੋਂ ਆ ਰਹੇ ਆ ਸਾਡੇ, ਇੱਕ ਵਾਰੀ ਵਿਜ਼ਿਟ ਕਰੋ ਤੁਸੀਂ ਵੀ, ਕਸਟਮਰ ਦਾ ਇੰਪ੍ਰੈਸ਼ਨ ਪਊਗਾ।
ਹਾਂਜੀ।
ਦੇਖੋ ਜੀ, ਇਦਾਂ ਦੀਆਂ ਚੀਜ਼ਾਂ ਅੱਠ ਸੌ ਪਚਾਨਵੇਂ, ਨੌ ਸੌ ਪਚਾਨਵੇਂ ਇਦਾਂ ਦੇ ਰੇਟ ਆ, ਸਮਝ ਲਓ। ਆ ਦੇਖੋ ਦੁਪੱਟੇ ਕਿੰਨੇ ਸੋਹਣੇ ਆ। ਕੋਈ ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ, ਤੁਸੀਂ ਸਿੱਧਾ ਸਟੇਸ਼ਨ ਤੋਂ ਆਓ, ਉਤਰੋ ਲੁਧਿਆਣੇ, ਸਾਡੇ ਨੰਬਰਾਂ ਤੇ ਫੋਨ ਕਰੋ ਤੇ ਤੁਹਾਨੂੰ ਮਾਲ ਮਿਲੂਗਾ ਭਾਜੀ ਵਧੀਆ ਤੋਂ ਵਧੀਆ। ਆ ਦੇਖੋ, ਹੁਣ ਆਹ ਬੰਬਲ ਸ਼ਾਲ ਦੀ ਆਪਾਂ ਗੱਲ ਕਰਦੇ ਆ, ਇਹ ਸਭ ਤੋਂ ਕਾਮਨ ਆਈਟਮ ਹੈ ਵੀਰੇ, ਸਭ ਤੋਂ ਕਾਮਨ ਆਈਟਮ।
ਹਾਂਜੀ।
ਜਿਵੇਂ ਆਹ ਡਿਜ਼ਾਈਨ ਦਿਖਾ ਦਿੰਦਾ ਮੈਂ, ਇਹ ਦੋ ਸੌ ਚਾਲੀ ਰੁਪਏ ਦੀ ਰੇਂਜ 'ਚ ਸ਼ਹਿਰ ਲੱਭਣਾ ਪੈਣਾ ਵੀਰੇ ਜਿੱਥੇ ਮਿਲਦਾ ਹੋਵੇ ਬੰਬਲ ਸ਼ਾਲ ਦੇ ਨਾਲ।
ਠੀਕ ਹੈ ਵੀਰੇ। ਹਾਂਜੀ। ਹਾਂਜੀ।
ਸਮਝ ਗਏ ਤੁਸੀਂ ਮੇਰੀ ਗੱਲ?
ਹਾਂਜੀ ਹਾਂਜੀ।
ਦੋ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਆਹ ਕਨਸੈਪਟ ਹੈ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ।
ਠੀਕ ਹੈ ਜੀ।
ਦੋ ਸੌ ਪਝੱਤਰ ਰੁਪਏ ਦੀ ਰੇਂਜ 'ਚ ਆਹ ਕਨਸੈਪਟ ਹੈ। ਉੱਦਾਂ ਸ਼ਾਲ ਸੂਟ ਦੀ ਗੱਲ ਕਰੀਏ, ਆਪਣੇ ਕੋਲ ਦੋ ਸੌ ਰੁਪਏ 'ਚ ਸ਼ੁਰੂ ਹੋ ਜਾਂਦਾ ਵੀਰੇ।
ਠੀਕ ਹੈ ਜੀ।
ਉਹਦਾ ਮਾਲ ਵੀ ਰਸਤੇ 'ਚ ਰੀਲ ਪਾਵਾਂਗੇ ਉਹਦੀ।
ਹਾਂਜੀ।
ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਜਿਹੜੇ ਬੰਦੇ ਦੇਖ ਰਹੇ ਆ, ਦਿਖਾਈ ਯਾਰ ਫੋਨ ਮੈਂ ਦਿਖਾ ਦੇਵਾਂ।
ਹਾਂਜੀ।
ਦੋ ਸੌ ਪਝੱਤਰ ਰੁਪਏ ਦੀ ਰੇਂਜ ਹੈ। ਵੈਸੇ ਤਾਂ ਵੀਰੇ ਨੇ ਰੀਲ ਵੀ ਕਲੈਬ ਕੀਤੀ ਹੈ, ਪਰ ਫਿਰ ਵੀ ਮੈਂ ਚਾਹੁੰਦਾ ਵੀ ਮਤਲਬ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਉਹ ਬੈਨੀਫਿਟ ਵਾਲੀ ਹੋਈ ਹੈ। ਵੀ ਆ ਦੇਖੋ, ਸਾਡੇ ਇੰਸਟਾਗ੍ਰਾਮ ਨੂੰ ਜੁਆਇਨ ਕਰੋ ਭਾਜੀ, ਇਹਨੂੰ ਦਿਖਾ ਦਿਓ ਇੰਸਟਾਗ੍ਰਾਮ।
ਹਾਂਜੀ। ਲਓ ਜੀ, ਇੰਸਟਾ ਤੁਸੀਂ ਦੇਖ ਸਕਦੇ ਹੋ, ਮਿਸ਼ਾ ਟੈਕਸ ਫੈਬ ਲੁਧਿਆਣਾ।
ਹਾਂ ਹਾਂਜੀ,
ਇਹਦਾ ਤੁਸੀਂ ਭਰ ਕੇ ਨਾ ਇੰਸਟਾਗ੍ਰਾਮ ਤੇ ਇਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਇੱਥੋਂ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ ਸਾਰੇ ਕੱਪੜੇ।
ਸਾਹਿਲ।
ਬਾਕੀ ਇਹ ਟਾਈਮ ਟੂ ਟਾਈਮ ਅਪਡੇਟ ਇਹਦੇ ਤੇ ਪਾਉਂਦੇ ਰਹਿੰਦੇ ਨੇ ਸੂਟਾਂ ਦੀ, ਜਿਹੜੇ ਨਵੇਂ ਆ ਕਲੈਕਸ਼ਨ ਆਉਂਦੀਆਂ ਨੇ।
ਹਾਂਜੀ, ਬਾਕੀ ਹਾਂ ਦੇਖੋ ਭਾਜੀ, ਹੁਣ ਇਹ ਗਲਾਸ ਦੇ ਉੱਤੇ ਕਨਸੈਪਟ ਆ, ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਆ ਭਾਜੀ, ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ।
ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ।
ਹਾਂਜੀ, ਦੇਖੋ ਭਾਜੀ, ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ।
ਹਾਂਜੀ
ਕਲਰ ਚਾਰਟ, ਡਿਜ਼ਾਈਨ ਸਾਰੇ ਓਕੇ ਰਿਪੋਰਟ ਨੇ। ਤੇ ਉਸ ਤੋਂ ਬਾਅਦ ਹੈਂਡ ਵਰਕ ਮੈਂ ਦਿਖਾਊਂਗਾ। ਸਤਾਰਾਂ ਪਚਾਨਵੇਂ ਵਾਲੀ ਪਿਓਰ ਕਰੇਪ ਵੀ ਦਿਖਾਓ ਇਹਨਾਂ ਨੂੰ, ਜਿਹੜੀ ਪੈਂਤੀ ਪੈਂਤੀ ਸੌ ਨੂੰ ਸੂਟ ਲੋਕ ਵੇਚ ਰਹੇ ਆ। ਇਸ ਟਾਈਪ ਦੇ ਇਹ ਨਹੀਂ ਹੈਗਾ ਵੀ ਭਾਜੀ ਗਲਾਸ 'ਚ ਆਪਣੇ ਕੋਲ ਸਾਰੀ ਰੇਂਜ ਆ।
ਹਾਂਜੀ,
ਚਾਰ ਪੰਜ ਸੌ ਤੋਂ ਗਲਾਸ ਔਰਗੈਂਜਾ ਜਿਹੜੀ ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਬੇਸ ਸ਼ੁਰੂ ਹੋ ਰਹੀ ਆ।
ਠੀਕ ਹੈ ਜੀ।
ਦੇਖੋ ਜੀ, ਛੇ ਸੌ ਪਝੱਤਰ ਰੁਪਏ ਦੀ ਰੇਂਜ ਹੈ, ਕੋਈ ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ।
ਹਾਂਜੀ
ਰੈਂਡਮ ਚੀਜ਼ਾਂ ਨੇ, ਆਈਟਮਾਂ ਬਹੁਤ ਨੇ। ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਲੋਕ ਦੂਰੋਂ ਆ ਰਹੇ ਆ, ਉਹਨਾਂ ਨੂੰ ਸੈਟੀਸਫੈਕਸ਼ਨ ਹੋਣੀ ਓ ਹੋਣੀ ਆ, ਜਿਹੜੀ ਚੀਜ਼ ਆਪਾਂ ਉਹਨਾਂ ਨੂੰ ਦੇਤੀ ਹੈ ਨਾ, ਵੀ ਉਹਨਾਂ ਨੂੰ ਪਤਾ ਲੱਗੇਗਾ ਵੀ ਹਾਂ ਯਾਰ, ਵੀ ਜੇ ਅਸੀਂ ਵਿਜ਼ਿਟ ਕੀਤਾ ਤਾਂ ਸਾਡਾ ਫਾਇਦਾ ਹੀ ਹੋਇਆ। ਆ ਦੇਖੋ, ਇਦਾਂ ਦੇ ਸ਼ਿਮਰ ਦੇ ਬੇਸ ਆ ਬਾਈ, ਆਲ ਓਵਰ ਪੰਜ ਮੀਟਰ ਸ਼ਿਮਰ, ਹਿਸਾਬ ਲਾ ਲਓ ਵੀ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ ਪਿਓਰ ਦੁਪੱਟਾ ਵਰਕ ਆ ਵੀਰੇ। ਸੁਪਰ ਡੁਪਰ ਹਿੱਟ ਆਰਟੀਕਲ ਹੈ, ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ ਇਹਨਾਂ ਚੀਜ਼ਾਂ ਦੇ। ਤੁਸੀਂ ਇੱਕ ਵਾਰ ਆਓ, ਸਟੇਸ਼ਨ ਦੇ ਸਾਹਮਣੇ ਆਪਣੀ ਦੁਕਾਨ ਆ, ਉੱਥੇ ਆ ਕੇ ਸਾਡੇ ਨੰਬਰਾਂ ਤੇ ਫੋਨ ਕਰੋ, ਤੁਹਾਡਾ ਫਾਇਦਾ ਹੀ ਹੋਊਗਾ ਬਾਈ। ਆਹ ਦੇਖੋ, ਹੁਣ ਇਦਾਂ ਦੇ ਫਰਕਾਬਾਦੀ ਪੈਂਤੀ ਪੈਂਤੀ ਸੌ ਦਾ ਸੂਟ ਆ ਵੀਰੇ, ਪੱਚੀ ਸੌ ਪੈਂਤੀ ਸੌ ਤੁਸੀਂ ਵੀਡੀਓ ਬਣਾਉਂਦੇ ਹੋ, ਸੋਲਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਬਾਈ ਤੇਰਾ ਭਰਾ ਦਊਗਾ ਪਿਓਰ ਕਰੇਪ ਦੇ ਉੱਤੇ।
ਹਾਂਜੀ, ਸਿਰਫ ਸੋਲਾਂ ਸੌ ਪਚਾਨਵੇਂ ਜੀ।
ਹਾਂਜੀ, ਸਿਰਫ ਸੋਲਾਂ ਪਚਾਨਵੇਂ, ਪੂਰੇ ਫੁੱਲ ਹੈਵੀ ਕਨਸੈਪਟ ਹੈ। ਵੀ ਸਮਝ ਲਓ ਮੁੱਠੇ ਖੋਲਣ ਦੀ ਲੋੜ ਨਹੀਂ ਪੈਣੀ, ਬਾਜੂ ਪਹੁੰਚਾ ਨਾਲ ਮਿਲੂਗਾ।
ਹਾਂਜੀ, ਲਓ ਜੀ, ਇੰਨਾ ਹੈਵੀ ਸੂਟ ਹੈ ਸਿਰਫ ਸੋਲਾਂ ਸੌ ਪਚਾਨਵੇਂ ਰੁਪਈਆਂ ਦੇ ਵਿੱਚ।
ਹਾਂ, ਹੈਂਡ ਵਰਕ ਦੇ ਦਿਓ। ਤਾਂ ਕਰਕੇ ਮੈਂ ਕਹਿਣਾ ਚਾਹਾਂਗਾ ਵੀ ਜਿੰਨੇ ਵੀ ਗਾਹਕ ਸਮਝ ਲਓ ਸੋਚ ਰਹੇ ਆ ਘਰੋਂ ਕੰਮ ਕਰਨ ਦੀ, ਇਹੋ ਜਿਹੀ ਕਾਰਡੀਗਨਾਂ ਦੀ ਸੌ ਕੁ ਪੀਸ ਰਹਿ ਗਿਆ, ਇਹ ਤੁਹਾਨੂੰ ਮਿਲੂਗਾ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਹੈਂਡ ਵਰਕ ਦੇ ਕਨਸੈਪਟ ਤੁਹਾਨੂੰ ਮਿਲਣਗੇ, ਰੇਂਜਾਂ ਵੀ ਮਿਲਣਗੀਆਂ ਪੂਰੀਆਂ ਵਧੀਆ। ਚੀਜ਼ਾਂ ਚੈੱਕ ਕਰ ਲਓ, ਅਠਾਰਾਂ ਪਚਾਨਵੇਂ, ਉੱਨੀ ਪਚਾਨਵੇਂ ਇੱਦਾਂ ਮਾਰਕੀਟ 'ਚ ਵਿਕ ਰਹੇ ਨੇ ਹੋਲਸੇਲ। ਇਹ ਭਾਜੀ ਆਪਾਂ ਤੁਹਾਨੂੰ ਦਵਾਂਗੇ ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਪਿਓਰ ਪਾੜਾ ਦੀਆਂ ਸਲਵਾਰਾਂ ਨੇ, ਰੇਂਜ ਵਾਈਜ਼ ਕਨਸੈਪਟ ਆ, ਔਰਗੰਜੇ ਦੇ ਦੁਪੱਟੇ ਆ।
ਠੀਕ ਹੈ ਜੀ। ਹਾਂਜੀ
ਰੰਗ ਦੇਖ ਲਓ ਕਿੰਨੇ ਸੋਹਣੇ ਕਲਰ ਆ, ਕਲਰ ਚਾਰਟ ਵੀ ਸੋਹਣੇ ਨੇ ਤੇ ਚੀਜ਼ਾਂ ਵੀ ਇਦਾਂ ਦੀਆਂ ਵੀ ਜਿਵੇਂ ਹੁਣ ਵਿਆਹ ਸ਼ਾਦੀਆਂ ਆ ਰਹੀਆਂ ਤੇ ਮਤਲਬ ਕਹਿਣ ਕਰਾਉਣ ਨੂੰ ਸੋਚਣ ਦੀ ਲੋੜ ਨਹੀਂ, ਬਸ ਤੁਸੀਂ ਵਿਜ਼ਿਟ ਕਰੋ, ਤੁਹਾਡਾ ਫਾਇਦਾ ਹੋਣਾ ਤੈਅ ਹੋ ਚੁੱਕਿਆ।
ਹਾਂਜੀ,
ਮਤਲਬ ਉਸ ਤੋਂ ਇਲਾਵਾ ਜੇ ਕਿਸੇ ਨੂੰ ਸਟਾਰਟਿੰਗ ਰੇਂਜ ਦੀ ਗੱਲ ਹੈ ਤਾਂ ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ ਤੋਂ ਸ਼ੁਰੂ ਹੋ ਚੁੱਕਿਆ ਮਾਲ, ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ।
ਠੀਕ ਹੈ ਜੀ।
ਤੇ ਪੈਂਟਾਂ ਸ਼ਰਟਾਂ ਦੀ ਗੱਲ ਕਰੀਏ ਵੀਰੇ, ਉਹ ਵੀ ਪਚਾਨਵੇਂ ਰੁਪਏ ਤੋਂ ਆਪਣੇ ਕੋਲ ਸ਼ੁਰੂ ਆ।
ਹਾਂਜੀ
ਕਿਸੇ ਨੇ ਦੇਣ ਲੈਣ ਨੂੰ, ਕਿਸੇ ਨੇ ਵਿਆਹ ਸ਼ਾਦੀ ਨੂੰ, ਕਿਸੇ ਨੇ ਬਰੀ ਨੂੰ, ਜਿੰਨਾ ਕੱਪੜਾ ਚਾਹੀਦਾ ਤੁਹਾਨੂੰ ਓਨਾ ਦੇਵਾਂਗੇ।
ਹਾਂਜੀ,
ਤੇ ਬਾਕੀ ਜਿਨ੍ਹਾਂ ਦੇ ਬਜਾਜ ਕਾਰਡ ਬਣੇ ਹੋਏ ਆ ਮੇਰਾ ਭਰਾ, ਉਹ ਸਾਰੇ ਹਿੰਦੁਸਤਾਨ 'ਚ ਕਿਤੇ ਵੀ ਰਹਿ ਰਹੇ, ਉਹ ਆਪਣੀ ਲਿਮਟ ਚੈੱਕ ਕਰਾ ਲਿਓ ਤੇ ਉਸ ਤੋਂ ਬਾਅਦ ਆਈਓ, ਤੁਹਾਡਾ ਫਾਇਦਾ ਹੋਣਾ ਹੀ। ਤੇ ਹੈਂਡ ਵਰਕ ਦੇ ਕਨਸੈਪਟਾਂ ਦੀ ਗੱਲ ਕਰੀਏ, ਹੈਂਡ ਵਰਕ ਬਹੁਤ ਆਪਣੇ ਕੋਲ ਸਸਤੇ ਭਾਵਾਂ 'ਚ ਹੈ।
ਚੀਜ਼ਾਂ ਚੈੱਕ ਕਰ ਲਓ ਤੁਸੀਂ, ਹੈਂਡ ਵਰਕ ਦੀ ਰੇਂਜ ਆ ਭਾਜੀ, ਬਾਟਮ ਵਰਕ ਦੇ ਨਾਲ, ਬਾਟਮ ਵਰਕ ਦੇ ਨਾਲ ਹੈਂਡ ਵਰਕ ਦੇਖੋ ਤੁਹਾਨੂੰ ਮਿਲ ਸਕਦਾ ਕਿਆ ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ।
ਹਾਂਜੀ। ਲਓ ਜੀ।
ਭਾਜੀ ਇਹ ਉਹ ਕਨਸੈਪਟ ਨੇ ਜਿਨ੍ਹਾਂ 'ਚ ਆਪਾਂ ਕਮਾਈ ਕਰਕੇ ਵੇਚਾਂਗੇ। ਤੇ ਗਾਂਹ ਜਿਹਦੇ ਵਿਆਹ ਸ਼ਾਦੀ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਵਿਆਹ ਸ਼ਾਦੀ ਵਾਲਿਆਂ ਨੂੰ ਸਮਝ ਲਓ ਵੀ ਤੁਹਾਡਾ ਬੈਨੀਫਿਟ ਆ ਜਿਹੜਾ ਉਹ ਦੁੱਗਣਾ ਹੋਣਾ।
ਹਾਂਜੀ। ਹਾਂਜੀ।
ਵੀ ਜੇ ਆਪਾਂ ਲੱਖ ਰੁਪਏ ਦਾ ਕੱਪੜਾ ਸੋਚ ਕੇ ਆਉਂਦੇ ਹਾਂ, ਜੈਨੂਅਨ ਪੰਜਾਹ ਸੱਠ ਹਜ਼ਾਰ 'ਚ, ਆਪਾਂ ਐਵੇਂ ਕਹਿ ਦਈਏ ਪੱਚੀ ਹਜ਼ਾਰ 'ਚ ਦੇ ਦਾਂਗੇ ਫਲਾਨਾ, ਉਹ ਜਿਵੇਂ ਉਹ ਖੱਚ ਗੱਲ ਨਹੀਂ ਹੋਊਗੀ, ਵੀ ਤੁਹਾਡਾ ਫਾਇਦਾ ਹੋਊ। ਆਹ ਦੇਖੋ ਇਸ ਟਾਈਪ ਦੇ ਹੈਂਡ ਵਰਕ ਦੇ ਮਾਲ ਹੈ, ਦੁਪੱਟੇ ਹੈਂਡ ਵਰਕ ਦੇ ਨਾਲ ਬਾਈ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ 'ਚ ਵਿਕਦੇ ਆ ਮਾਰਕੀਟ 'ਚ, ਸਤਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਆਪਣੀ ਦੁਕਾਨ ਤੋਂ ਜਿੰਨਾ ਮਰਜ਼ੀ ਸਮਝ ਲਓ ਕੱਪੜਾ, ਜਿੰਨਾ ਤੁਸੀਂ ਚਾਹੁੰਦੇ ਹੋ ਉਨਾ ਦੇਵਾਂਗੇ। ਆਹ ਦੇਖੋ ਵੀਰੇ, ਗੱਲ ਇੱਦਾਂ ਵੀ ਇਹ ਨਹੀਂ ਵੀ ਵੀਡੀਓ 'ਚ ਦਿਖਾਤਾ, ਆਹ ਦੇਖੋ ਇਹ ਰੇਟ ਹੁਣ ਨਹੀਂ ਲਾਏ, ਇਹ ਸਮਝ ਲਓ ਕੋਈ ਆ ਜਾਵੇ, ਚਾਚਾ ਭਤੀਜਾ ਮਾਮਾ ਭਾਂਜਾ ਕੋਈ ਆ ਜਾਵੇ, ਇਹੀ ਰੇਟ ਮਿਲਣਗੇ ਉਹਨਾਂ ਨੂੰ।
ਹਾਂਜੀ।
ਸਤਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਕੰਸੈਪਟ ਹੈ। ਬਾਕੀ ਹੁਣ ਜਿੰਨੇ ਮੈਂ ਦਿਖਾਈ ਜਾਊਂਗਾ ਉਨਾ ਕੰਮ ਵਧੀ ਜਾਣਾ। ਇੱਕ ਪਿਓਰ ਕਰੇਵ ਦਾ ਆਰਟੀਕਲ ਦਿਖਾ ਦਿੰਦਾ, ਇਹ ਸਿਰਫ ਇੱਕ ਸੁਨੇਹਾ ਹੈ ਸਮਝ ਲਓ ਵੀ ਜਿਨ੍ਹਾਂ ਨੇ ਪੱਚੀ ਪਚਾਨਵੇਂ ਚੌਵੀ ਪਚਾਨਵੇਂ ਹੋਲਸੇਲ 'ਚ ਖਰੀਦਿਆ ਉਹਨਾਂ ਨੂੰ ਇਸ ਦੁਕਾਨ 'ਤੇ ਮਿਲੂਗਾ ਵੀਰੇ ਸਤਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਪਿਓਰ ਹੈਂਡ ਵਰਕ ਦਾ ਪੀਸ।
ਹਾਂਜੀ। ਲਓ ਜੀ, ਪਿਓਰ ਹੈਂਡ ਵਰਕ ਦੇ ਸੂਟ ਵੀ ਬਹੁਤ ਸਹੀ ਰੇਟਾਂ ਤੇ ਮਿਲਣਗੇ।
ਹਾਂ
ਰੇਟ ਸਾਰੇ ਆਪਾਂ ਦੱਸੇ ਰਹੇ ਹਾਂ ਵੀਡੀਓ ਦੇ ਵਿੱਚ।
ਮੈਂ ਕਹਿੰਦਾ ਵੀ ਤੁਸੀਂ ਹਿਸਾਬ ਲਾ ਲਓ ਵੀ ਭਾਜੀ ਜਿਹਨੇ ਬਰੀ ਲੈਣੀ ਹੈ ਨਾ ਜਾਂ ਜਿਹਨੇ ਮਤਲਬ ਦੇਣ ਲੈਣ ਲੈਣਾ, ਉਹਨਾਂ ਦਾ ਫਾਇਦਾ ਹੀ ਹੋਣਾ ਭਾਜੀ।
ਹਾਂਜੀ। ਹਾਂਜੀ।
ਤੇ ਮੈਂ ਹੁਣ ਇਹੀ ਕਹਿਣਾ ਚਾਹੂੰਗਾ, ਆਈਟਮਾਂ ਤਾਂ ਮੁੱਕਣੀਆਂ ਨਹੀਂ, ਆਈਟਮਾਂ ਬਹੁਤ ਨੇ, ਤੁਹਾਡਾ ਬੈਨੀਫਿਟ ਹੋਣਾ ਹੀ ਹੋਣਾ। ਤੇ ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਣੇ ਸੈਕਸ਼ਨ ਕਿਵੇਂ ਬਣਾਏ ਹੋਏ ਆ, ਸਾਰੇ ਅਲੱਗ-ਅਲੱਗ ਸੈਕਸ਼ਨ ਹੈ ਭਾਜੀ।
ਹਾਂਜੀ।
ਇੱਧਰ ਤੁਹਾਨੂੰ ਮਿਲੂਗੀ ਸਸਤੀ ਹਜ਼ਾਰ ਰੁਪਏ ਤੱਕ ਰੇਂਜ, ਜਿਹਦੇ ਵਿੱਚ ਪ੍ਰਿੰਟ ਕਢਾਈ ਸਾਰਾ ਕੁਛ ਹੈ।
ਹਾਂਜੀ।
ਦੇਖੋ ਕਸਟਮਰ ਕੱਪੜਾ ਲੈ ਰਹੇ, ਅਲੱਗ-ਅਲੱਗ ਚੀਜ਼ਾਂ ਨੇ ਦੇਖ ਲਓ।
ਠੀਕ ਹੈ ਬਾਈ। ਹਾਂਜੀ।
ਤੇ ਉਸ ਤੋਂ ਬਾਅਦ ਆਹ ਸਾਡਾ ਸੈਕਸ਼ਨ ਹੈ ਸਰਦੀਆਂ ਵਾਲਾ। ਸਰਦੀਆਂ ਵਾਲੇ ਸੈਕਸ਼ਨ ਦੇ ਵਿੱਚ ਹਰ ਤਰ੍ਹਾਂ ਦੇ ਮਾਲ, ਸਮਝ ਰਹੇ ਹੋ ਤੁਸੀਂ, ਵਾਹ, ਉਹ ਸਾਰੇ ਮਿਲਣਗੇ।
ਹਾਂਜੀ ਹਾਂਜੀ ਵੀਰੇ।
ਉਸ ਤੋਂ ਬਾਅਦ ਆਹ ਸਾਡਾ ਸੈਕਸ਼ਨ ਹੋ ਗਿਆ ਬੁਟੀਕ ਸਟਾਈਲ।
ਠੀਕ ਹੈ ਜੀ।
ਬੁਟੀਕ ਸਟਾਈਲ ਆਈਟਮਾਂ ਸੌ ਸੌ ਦੋ ਦੋ ਸੌ ਡਿਜ਼ਾਈਨ, ਤਿੰਨ ਤਿੰਨ ਸੌ ਡਿਜ਼ਾਈਨ ਰੋਜ਼ ਆਉਂਦਾ, ਰੋਜ਼ ਵਿਕ ਜਾਂਦਾ।
ਹਾਂਜੀ।
ਤੇ ਬਾਕੀ ਹੁਣ ਤੁਸੀਂ ਆਪ ਸੁਨੇਹਾ ਦਿਓ, ਜਿੰਨੇ ਵੀ ਸਰੋਤੇ ਆਪਣੇ ਦੇਖ ਰਹੇ ਆ ਵੀ ਬਾਹਰ ਗਡਾਊਨ ਵੱਲ ਦੇਖੋ, ਲੋਕਾਂ ਦੇ ਇੰਨਾ ਮਾਲ ਨਹੀਂ ਹੋਣਾ ਜਿੰਨੇ ਆਪਣਾ ਗਡਾਊਨ 'ਚ ਮਾਲ ਹੈ। ਤੇ ਆਹ ਕੁੱਲੂ ਪੱਟੀ ਜਿਨ੍ਹਾਂ ਨੂੰ ਚਾਹੀਦੀ ਹੈ ਸਾਢੇ ਕੁ ਪੰਜ ਸੌ ਰੁਪਏ ਦੀ ਰੇਂਜ 'ਚ, ਜਿੰਨਾ ਮਾਲ ਚਾਹੀਦਾ ਭਾਜੀ, ਸਾਫ ਸੁਥਰੇ ਵਧੀਆ ਘਰ ਦੇ, ਸਪੰਨ ਦੀ ਨਹੀਂ, ਪਿਓਰ ਵਧੀਆ 'ਚ ਕੈਸ਼ਮੀਰ ਲਾਉਣ ਦੇ ਉੱਤੇ।
ਹਾਂਜੀ।
ਆਹ ਦੇਖੋ ਲਾਈਨ ਲੱਗੀ ਪਈ ਹੈ ਪਾਰਸਲਾਂ ਦੀ, ਜਿਹੜੇ ਅੱਜ ਸ਼ਾਮ ਨੂੰ ਖੋਲ੍ਹੇ ਜਾਣੇ। ਤਾਂ ਤੁਸੀਂ
ਲਓ ਜੀ, ਪਾਰਸਲ ਦੇਖ ਸਕਦੇ ਹੋ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ ਨਾ, ਬਾਹਰ ਵੀ ਆਪਾਂ ਦਿਖਾਇਆ ਸੀ ਤੁਹਾਨੂੰ ਪਹਿਲਾਂ।
ਹਾਂਜੀ ਤਾਂ ਮਸਟ ਵਿਜ਼ਿਟ ਸ਼ਾਪ ਹੈ, ਇੱਕ ਵਾਰੀ ਤੁਸੀਂ ਸੁਨੇਹਾ ਦਿਓ, ਪਹੁੰਚੋ।
ਹਾਂਜੀ, ਤੇ ਰੇਲਵੇ ਸਟੇਸ਼ਨ ਦੇ ਨੇੜੇ ਸ਼ਹਿਰ ਲੁਧਿਆਣਾ, ਮਿਸ਼ਾ ਟੈਕਸ ਵੈਬ, ਜ਼ਰੂਰ ਆ ਕੇ ਜਾਓ। ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ ਤੇ ਅੱਧੇ ਰੇਟਾਂ ਦੇ ਵਿੱਚ ਤੁਹਾਨੂੰ ਕੱਪੜਾ ਮਿਲ ਜੂ। ਜੇ ਤੁਸੀਂ ਲੱਖ ਰੁਪਏ ਦੇ ਵਿੱਚ ਕੱਪੜਾ ਲੈਣਾ ਬਾਹਰੋਂ ਤਾਂ ਤੁਹਾਨੂੰ ਇੱਥੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਮਿਲ ਜੂਗਾ। ਬਾਕੀ ਵੱਡੀ ਗੱਲ ਆ ਵੀ ਕਿਸ਼ਤਾਂ ਤੇ ਕੱਪੜਾ ਇਹ ਦੇ ਰਹੇ ਨੇ, ਈ ਐਮ ਆਈ ਤੁਹਾਡੀਆਂ ਬਣ ਜਾਣਗੀਆਂ ਬਹੁਤ ਆਸਾਨੀ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਜੀ ਸ਼ਹਿਰ ਲੁਧਿਆਣੇ ਦੀ ਸੂਟਾਂ ਦੀ ਹੋਲਸੇਲ ਦੀ ਸ਼ਾਪ। ਬਾਕੀ ਸਾਰੇ ਆਪਾਂ ਪ੍ਰਾਈਸ ਵਗੈਰਾ ਦੱਸੇ ਨੇ, ਕੰਟੈਕਟ ਨੰਬਰ ਇਹਨਾਂ ਦੇ ਸਕਰੀਨ ਤੇ ਨੇ, ਐਡਰੈਸ ਪ੍ਰੋਪਰ ਇਹਨਾਂ ਦਾ ਸਾਰਾ ਆਪਾਂ ਵੀਡੀਓ ਦੇ ਵਿੱਚ ਦੱਸਿਆ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।